ਜਦੋਂ ਕਾਉਂਟਰ ਹੋਇਆ ਏ ਐ ਦੋਸ਼ੀ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿੱਥੇ ਨਾਕਾ ਲੱਗਣ ਦੇ ਸਾਰੇ ਨਾਕਾ ਨਹੀਂ ਜੀ ਇਹ ਸਭ ਕੈਮਰਾ ਹਾਂਜੀ ਬੇਸਿਕਲੀ ਨਾਦੀ ਪਾਲਸੀ ਵੀ ਸਾਨੂੰ ਇਹ ਇਸੇ ਇਲਾਕੇ 'ਚ ਸੀਗੇ ਇੱਕ ਕਪੂਰਥਲੇ ਦਾ ਤੇ ਇੱਕ ਜੰਡਿਆਲੇ ਦਾ ਇੱਕ 10 ਮਹੀਨੇ ਜੇਲ੍ਹ ਤੋਂ ਪਹਿਲਾਂ ਬਾਹਰ ਆਇਆ ਇੱਕ 6 ਮਹੀਨੇ ਪਹਿਲਾਂ ਆਇਆ ਗੋਲਡੀ ਬਰਾੜ ਦੇ ਨਾਲ ਲੋਹਸਪੀਟ مینਲੀ ਗੋਲਡੀ ਬਰਾੜ ਜਣਾ ਨਾਲ ਡਾਇਰੈਕਟ ਸੰਪਰਕ ਸੀ ਦਾ ਨਾਲ ਜਿਲ੍ਹੇ ਜਿਲ੍ਹੇ 24 ਸੀਗਾ 6+ ਪਰਤੀਜੰਦਰ ਜਨਤਾ ਤੇ ਮਟਰ ਤੇ ਐਕਸਟ੍ਰੈਕਸ਼ਨ ਤੇ ਐਮ2 ਮਟਰ ਸਜਾਦਾਪਤਾ ਤੇ ਪੁੱਛਾ ਕਰ ਰਹੀ ਸੀ ਕਿ ਸਾਨੂੰ ਥੋੜਾ ਸ਼ੰਕਾ ਸੀ ਗੱਡੀ ਦਾ ਨੰਬਰ ਵੀ ਸੀਗਾ ਸਾਡੇ ਕੋਲ ਦੋਨੋਂ ਤਾਂ ਹੌਟ ਚੇਸ ਹੋਏ ਇਹਨਾਂ ਨੇ ਗੱਡੀ ਤੇ ਕੱਢ ਲਿਆ ਤੇ ਫਿਰ ਅੱਗੇ ਜਾ ਕੇ ਅੱਗੇ ਤੋਂ ਜਾ ਕੇ ਬਲਾਕ ਕਰਕੇ ਇਹਨਾਂ ਨੂੰ ਜਦ ਅਪ੍ਰੀਹੈਂਡ ਕਰਨ ਦੀ ਕੋਸ਼ਿਸ਼ ਕੀਤੀ ਤਾਂ ਚਾਰ ਵੈਪਨ ਸੀਗੇ ਨਾ ਬਕੋ ਤੇ ਨਾ ਫਾਇਰਿੰਗ ਕੀਤੀ ਪੰਜੇ ਫਾਇਰ ਹੋਏ ਹੈ ਪੁਲਿਸ ਪਾਰਟੀ ਦੇ ਤੇ ਸਾਡੇ ਹਿੰਦਰੀਂ ਚੁਲੀਆਂ ਵੀ ਲੱਗੀਆਂ ਤੇ ਜਵਾਬੀ ਫਾਇਰ ਚ ਇਹਨਾਂ ਦਾ ਇੱਕ ਜਿਹੜਾ ਵਿਅਕਤੀ ਹੈ ਉਹ ਇੰਜਰਡ ਹੋਇਆ ਕ੍ਰਿਟੀਕਲ ਇੰਜਰਡ ਹੈ ਉਹ ਹਸਪੀਟਲ ਪਹੁੰਚਤਾ ਸੀ ਹਸਪੀਟਲ ਇੱਕ ਇੱਕ ਖੇਤਾਂ ਦੇ ਭਜਨ ਦੀ ਕੋਸ਼ਿਸ਼ ਕੀਤੀ ਉਹਨੂੰ ਵੀ ਨਾਕ ਕਰ ਲਿਆ ਤੇ ਸਰ ਇਹਨਾਂ ਦਾ ਨਾਮ ਕੀ ਹੈ ਉਹ ਬੁੱਢਾ ਵਾਲਾ ਕੌਣ ਹੈ ਤਾਂ ਇੱਕ ਤਾਂ ਬਲਜਿੰਦਰ ਹੈ ਜੀ ਬਲਰਾਜ ਬਲਰਾਜ ਮਨ ਰਾਜ ਦੀ ਖਾਨਾ ਇੱਕ ਕਪੂਟਲੇ ਦਾ ਤੇ ਦੂਜਾ ਪਵਨ ਪਵਨ ਕਿਹੜੇ ਗੈਂਡੇ ਦਾ ਇਹ ਗੋਲੀ ਬ੍ਰਾਂਡ ਦੇ ਨਾਲ ਦੇ ਸੀ ਸਰ ਕਿੰਨੇ ਵਪਨ ਇਹਨਾਂ ਕੋਲ ਰਮਦੇ ਚਾਰ ਵਪਨ ਕਿਦੀਆਂ ਗੋਲੀਆਂ ਆਮਨੇ ਚਲੇਗਾ ਟੋਟਲ 16 17 ਚਾਹੀਦੀ ਨਹੀ ਪਤਾ ਨਹੀ ਲੈਟਸ ਨਹੀਂ ਤੇ ਪੁਲਿਸ ਦੇ ਜਵਾਨ ਕੋਈ ਨਹੀਂ ਜੀ ਇਸ ਇਲਾਕੇ ਚ ਕੀ ਕਰ ਰਹੇ ਜੀ ਇਹ ਇਲਾਕੇ ਚ ਛੁਪੇ ਹੋਏ ਸੀ ਕਿ ਸਾਨੂੰ ਇਨਫੋਰਮੇਸ਼ਨ ਸੀ ਉਹ ਹੋ ਸਕਦਾ ਹੈ ਇਹ ਤਾਂ ਬਹੁਤ ਪ੍ਰਾਇਮਰੀ ਸਟੇਜ ਹੈ ਇਨਵੈਸਟੀਗੇਸ਼ਨ ਚ ਸਰ ਇੰਜਰਡ ਤਨਹੀ ਹੈ ਪੁਲਿਸ ਦੇ ਨਹੀਂ ਪੁਲਿਸ ਵਾਲੇ ਗੋਰੀ ਕਪੂਟਲੇ ਦੋਸ਼ੀ ਦੇ ਪੱਟ ਦੋ ਗੋਲੀਆਂ ਲੱਗੀਆਂ ਪੱਟ ਚ ਲੱਗੀ ਇੱਕ ਗੋਥੇ ਲੱਗੀ ਦੋਨਾਂ ਦੇ ਲੱਗੀ ਸੀ ਸਰ ਇਹਨਾਂ ਦੀ ਸੀ ਦੋਨਾਂ ਦੇ ਨਾ ਇੱਕ ਇੱਕ ਸਰ ਪਿੱਛਾ ਕਿੱਥੋਂ ਤੋਂ ਕਰਨੇ ਸ਼ੁਰੂ ਕੀਤੇ ਨਾ ਕੋ ਦੋ ਕਿਲੋਮੀਟਰ ਪਹਿਲਾਂ ਦੋ ਕਿਲੋ ਇੱਕ ਕਿੰਨੇ ਕੁ ਆਪਣੇ ਚੇਸ ਸ਼ੁਰੂ ਕੀਤਾ ਹੋਏ ਸੀ ਦੋ ਦੋ ਘੰਟੇ ਪਹਿਲਾਂ ਦੇ ਕਿੰਨੇ ਕੁ ਪਰਚੇ ਇਹਨਾਂ ਤੇ ਪਹਿਲੋ ਵੀ ਆਏ 6 ਪਲੱਸ ਹੈ ਫਿਲਹਾਲ ਤਾਂ 6 ਪਲੱਸ ਹੀ ਇਸ ਆਪੀਡੈਂਟਿਫਾਈ ਹੋਏ ਹੋਰ ਹੋਣਗੇ ਤੁਹਾਨੂੰ ਦੱਸ ਸਰ ਕਿੰਨਾ ਤੇ ਪਰਚੇ ਆ ਗਏ ਹੱਦਾਂ ਤੇ ਪਰਚੇ ਆਹ ਬੰਦੇ ਨਾ ਕਿੰਨੇ ਆਏ ਟੋਟਲ ਦੋ ਬੰਦੇ ਅਰਸਟਾ ਇਹਨਾਂ ਦਾ ਇੱਕ ਸਾਥੀ ਹੈ ਉਹਦੀ ਉਹ ਵੀ ਇਹਨਾਂ ਦੇ ਨਾਲ ਹੀ ਸੀਗਾ ਅੱਜ ਨਹੀਂ ਨਾਲ ਸੀਗਾ ਬਟ ਨਾਲ ਹੀ ਜਿਹੜੀ ਠਹਿਰ ਹੈ ਉਹਦੇ ਨਾਲ ਹੀ ਆ ਉਹ ਲੱਗ ਜਾਊਗਾ ਸਾਨੂੰ ਪਤਾ ਲੱਗਿਆ ਪਤਾ ਉਹ ਦੈਟ ਇਜ਼ ਮੈਟਰ ਆਫ ਇਨਵੈਸਟੀਗੇਸ਼ਨ ਹਾਂ